ਕਿਸ ਲੀਡਰ ਤੇ ਯਕੀਨ ਕੀਤਾ ਜਾ ਸਕਦਾ ਹੈ? ਪਿਛਲੇ 80 ਸਾਲਾਂ ਤੋਂ, ਕਰੀਬ 75 80 ਸਾਲਾਂ ਤੋਂ ਇਹ ਜਿਹੜੇ ਲੀਡਰ ਹੈ, ਸਾਡੀ ਜਨਤਾ ਨੂੰ ਝੂਠ ਬੋਲਦੇ ਆ ਰਹੇ ਹੈ। ਹੁਣ ਕੱਲ ਬੰਟੀ ਰੋਮਾਣਾ ਜੀ ਰਲੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਤੇ ਸ਼ਾਮੀ ਸੁਖਬੀਰ ਬਾਦਲ ਜੀ ਦੀ ਇੰਟਰਵਿਊ ਆਈ ਹੈ। ਉਹ ਕਹਿ ਰਿਹਾ ਕਿ ਮੇਰੇ ਸਿਰ ਤੇ ਹੱਥ ਰੱਖ ਕੇ ਕਹੇ ਕਿ ਮੈਂ ਕਦੋਂ ਕਿਹਾ ਵੀ ਟਿਕਟ ਨਹੀਂ ਦੇਣੀ। ਦੇਖੋ, ਕੋਈ ਕਿਸੇ ਆਪਦੇ ਪੁੱਤ ਧੀ ਦੀ ਸਹੁੰ ਤਾਂ ਖਵਾਉਂਦਾ ਸੁਣਿਆ? ਉਹ ਕਹਿੰਦਾ ਮੇਰੀ ਸਹੁੰ ਹੀ ਖਾ ਜੇ, ਮੇਰੀ ਸਹੁੰ ਇਸ ਕਰਕੇ ਖਾ ਜੇ, ਕਹਿੰਦਾ ਮੇਰਾ ਪਰਿਵਾਰਕ ਰਿਲੇਸ਼ਨ ਸੀ, ਪਿਛਲੇ 38 ਸਾਲਾਂ ਤੋਂ ਲਿਹਾਜ਼ ਸੀ, ਸਾਡੀ ਰਸੋਈ ਤੱਕ ਸਾਂਝੀ ਸੀ, ਮੇਰੇ ਕੋਲ ਰੋਟੀ ਖਾ ਕੇ ਜਾਂਦਾ ਸੀ ਡਿੰਪੀ ਢਿੱਲੋਂ। ਹੋਰ ਜੋ ਵੀ ਉਹਨੇ ਆਪਦੀਆਂ ਗੱਲਾਂ ਦੱਸੀਆਂ, ਉਹ ਕਹਿੰਦਾ ਵੀ ਸਹੁੰ ਖਾ ਕੇ ਕਹਿ ਦੇਵੇ ਜੇ ਮੈਂ ਟਿਕਟ ਤੋਂ ਜਵਾਬ ਦਿੱਤਾ ਹੋਵੇ। ਡਿੰਪੀ ਢਿੱਲੋਂ ਆਪ ਅਕਾਲੀ ਦਲ ਨੂੰ ਛੱਡ ਕੇ ਭੱਜਿਆ। ਉਹ ਇੰਟਰਵਿਊ ਪਈ ਹੈ ਆਪਣੀ YouTube ਤੇ, ਤੁਸੀਂ ਦੇਖ ਸਕਦੇ ਹੋ, ਸੁਖਬੀਰ ਬਾਦਲ ਨੇ ਖੁਦ ਕਿਹਾ। ਨਾਲ ਉਹਨੇ ਕਿਹਾ, ਕਹਿੰਦਾ ਨਵੇਂ ਨਵੇਂ ਨੂੰ ਚਾਅ ਹੁੰਦਾ। ਚਲੋ ਡਿੰਪੀ ਢਿੱਲੋਂ ਚਲਿਆ ਵੀ ਗਿਆ, ਮਹੀਨਾ ਲਾਇਆ ਵੇ, ਅਕਾਲੀ ਦਲ ਦੇ ਦਰਵਾਜ਼ੇ ਫੇਰ ਖੁੱਲੇ ਐ, ਟਿਕਟ ਫੇਰ ਦੇ ਦੂੰਗਾ। ਕਹਿੰਦਾ ਮੈਂ ਨਹੀਂ, ਪਾਰਟੀ ਦੇ ਦੂਗੀ ਸਾਡੀ ਟਿਕਟ। ਇੱਕ ਮਹੀਨਾ ਲਾਇਆ ਵੇ, ਆਫਰ ਹੈ। ਫਿਰ ਕਹਿੰਦਾ ਰਲਣ ਵੇਲੇ ਤਾਂ ਹੁਣ ਭਗਵੰਤ ਮਾਨ ਨੇ ਫੋਨ ਕਰ ਲਿਆ, ਸਵਾਦ ਤਾਂ ਤਾਂ ਹੈ ਜੇ ਭਗਵੰਤ ਮਾਨ ਜੀ ਨੂੰ ਹੁਣ ਫੋਨ ਕਰੇ, ਜਾਂ ਭਗਵੰਤ ਮਾਨ ਜੀ ਫੋਨ ਚੁੱਕਣ, ਜਾਂ ਭਗਵੰਤ ਮਾਨ ਜੀ ਡਿੰਪੀ ਢਿੱਲੋਂ ਨੂੰ ਫੋਨ ਕਰੇ। ਜਿਹੜੇ ਪਹਿਲਾਂ ਰਲੇ ਨੇ, ਕਹਿੰਦਾ ਉਹ ਪਛਤਾ ਰਹੇ ਹੈ। ਕਹਿੰਦਾ ਇਹ ਅਕਾਲੀ ਦਲ ਵਰਗਾ ਨਜ਼ਾਰਾ ਨਹੀਂ ਮਿਲਣਾ। ਇਹ ਤਾਂ ਜਦੋਂ ਮਰਜ਼ੀ ਮੇਰੀ ਬਾਂਹ ਫੜ ਕੇ ਜੋ ਮਰਜ਼ੀ ਕੰਮ ਕਰਾਉਂਦੇ ਸੀ। ਈਵਨ ਕਿ ਕਹਿੰਦਾ ਮੈਂ ਪੰਜਾਬ ਯਾਤਰਾ ਜਦੋਂ ਕੱਢੀ ਆ ਪਾਰਟੀ ਨੇ, ਤੇ ਮੈਂ, ਸੁਖਬੀਰ ਬਾਦਲ ਕਹਿੰਦਾ ਮੈਂ 15-20 ਦਿਨ ਲਗਾਤਾਰ ਡਿੰਪੀ ਢਿੱਲੋਂ ਨਾਲ ਹਲਕੇ ਚਲਾਏ ਆ। ਤੇ ਫਿਰ ਉਹ ਝੂਠ ਬੋਲਦੇ ਆ, ਕਹਿੰਦੇ ਵੀ ਹਰਸਿਮਰਤ ਕੌਰ ਨੇ ਕਿਹਾ ਵੀ ਟਿਕਟ ਮਨਪ੍ਰੀਤ ਬਾਦਲ ਨੂੰ ਦੇਵਾਂਗੇ। ਮਨਪ੍ਰੀਤ ਬਾਦਲ, ਸੁਖਬੀਰ ਜੀ ਕਹਿੰਦੇ ਵੀ ਨਾ ਮਨਪ੍ਰੀਤ ਬਾਦਲ ਅੱਜ ਆਵੇ ਅਕਾਲੀ ਦਲ ਚ, ਨਾ ਕੱਲ ਆਵੇ, ਨਾ ਟਿਕਟ ਅਸੀਂ ਅੱਜ ਦੇਈਏ ਨਾ ਕੱਲ ਦੇਈਏ, ਅਤੇ ਨਾ ਹੀ ਮਨਪ੍ਰੀਤ ਬਾਦਲ ਟਿਕਟ ਅਕਾਲੀ ਦਲ ਤੋਂ ਚੋਣ ਲੜੇ ਤੇ ਨਾ ਟਿਕਟ ਅਸੀਂ ਦੇਈਏ। ਹੁਣ ਗੱਲ ਇਹ ਹੈ ਵੀ ਅਕਾਲੀ ਦਲ ਦੇ ਰਾਜ ਵਿੱਚ ਸੁਖਬੀਰ ਕਹਿੰਦੇ ਨੇ ਵੀ ਇੱਕ ਤੋਂ 300 ਬੱਸ ਪਾਈ ਹੈ। ਫਿਰ ਉਹਨਾਂ ਦੇ ਮਾਤਾ ਪਿਤਾ ਨਾਲ ਸੰਬੰਧ ਅੱਛੇ ਸੀ, ਮੇਰੇ ਪਿਤਾ ਦੇ ਸੰਬੰਧ ਅੱਛੇ ਸੀ।
ਤੇ ਅਕਾਲੀ ਦਲ ਨੂੰ ਹੀ ਛੱਡ ਗਿਆ। ਤੇ ਨਾਲ ਪੱਤਰਕਾਰਾਂ ਨੇ ਫਿਰ ਸਵਾਲ ਕੀਤੇ ਸੀ, ਬਾਦਲ ਸਾਹਿਬ ਤੁਸੀਂ ਉਹਨਾਂ ਨੂੰ ਫੋਨ ਕੀਤਾ ਸੀ? ਕਹਿੰਦਾ ਜੀ ਹਾਂ ਕੀਤਾ ਸੀ ਮੈਂ, ਮੇਰਾ ਫੋਨ ਨਹੀਂ ਚੱਕਿਆ। ਘਰੋਂ ਵੀ ਸਾਡੇ ਫੋਨ ਗਏ, ਉਹਨਾਂ ਦਾ ਵੀ ਨਹੀਂ ਚੱਕਿਆ। ਉਹ ਇਸ ਕਰਕੇ ਨਹੀਂ ਕਹਿੰਦਾ ਚੱਕਿਆ ਵੀ ਮੈਨੂੰ ਮਜਬੂਰ ਕਰਨਗੇ ਵਾਪਸ ਆ ਜਾਓ। ਕਹਿੰਦਾ ਮੇਰੇ ਦਿਲ ਨੂੰ ਬਹੁਤ ਦਰਦ ਹੋਈ ਕਿ ਯਾਰ ਇਹ ਅਕਾਲੀ ਦਲ ਨੂੰ ਛੱਡ ਕੇ ਕਿਉਂ ਚਲਿਆ ਗਿਆ, ਕਿਸੇ ਦੇ ਹੱਥ ਤੇ ਚੜ੍ਹ ਗਿਆ। ਤੇ ਇੱਕ ਮਹੀਨੇ ਨੂੰ ਡਿੰਪੀ ਢਿੱਲੋਂ ਦਾ ਸੁਖਬੀਰ ਬਾਦਲ ਜੀ ਕਹਿੰਦੇ ਆ ਵੀ ਬੁਰਾ ਹਾਲ ਹੋ ਜਾਣਾ। ਅਸੀਂ ਕਹਿੰਦਾ ਆਪਦੀ ਸਟੈਂਡ ਤੇ ਖੜੇ ਆ, ਟਿਕਟ ਰਾਖਵੀਂ ਪਈ ਆ, ਜੇ ਤਾਂ ਉਦੋਂ ਪਹਿਲਾਂ ਜਿਮਨੀ ਚੋਣ ਹੋਊਗੀ ਫਿਰ ਤਾਂ ਕੀ ਕਹਿਣਾ, ਨਹੀਂ ਇੱਕ ਮਹੀਨਾ ਲਾ ਕੇ ਆਪਦਾ ਚਾਅ ਪੂਰਾ ਕਰਕੇ ਆ ਜੇ, ਅਕਾਲੀ ਦਲ 'ਚ ਵੀ ਸਵਾਗਤ ਹੈ ਤੇ ਟਿਕਟ ਵੀ ਪੱਕੀ ਹੈ। ਹੁਣ ਡਿੰਪੀ ਢਿੱਲੋਂ ਨੇ ਕਿਹਾ ਸੀ ਕਿ ਮੈਨੂੰ ਸੁਖਬੀਰ ਬਾਦਲ ਜੀ ਨੇ ਕਿਹਾ ਸੀ ਵੀ ਆਪਦਾ ਜੇ ਸਿਆਸਤ ਕਰਨੀ ਹੈ ਤਲਵੰਡੀ ਚਲਾ ਜਾ। ਹੁਣ ਗੱਲ ਇਸ ਤਰ੍ਹਾਂ ਹੈ ਵੀ ਪੱਤਰਕਾਰ ਆ ਜਿਹੜੇ ਸਾਡੇ ਉੱਤੇ ਉਹ ਛਤਰੀਆਂ ਲਾ ਕੇ ਇੰਟਰਵਿਊ ਲੈ ਲੈਂਦੇ ਨੇ। ਹੁਣ ਅੱਜ ਡਿੰਪੀ ਢਿੱਲੋਂ ਕੋਲੇ ਜਾਣਗੇ, ਇਹਨਾਂ ਨੇ ਵਧਾਉਣੀ ਆ ਜੀ ਟੀਆਰਪੀ। ਟੀਆਰਪੀ ਵਧਾ ਕੇ ਆਪਦੇ ਵਿਊ ਲੈਣੇ ਆ, ਵਿਊ ਨਾਲ ਪੈਸੇ ਆਉਂਦੇ ਆ। ਹੁਣ ਅਸੀਂ ਅਸਲ ਵਿੱਚ ਜਿਹੜੇ ਲੀਡਰ ਦੀ ਪਹਿਚਾਣ ਕਿਵੇਂ ਕਰਾਂਗੇ ਵੀ ਸੁਖਬੀਰ ਬਾਦਲ ਜੀ ਝੂਠ ਬੋਲਦੇ ਆ ਜਾਂ ਡਿੰਪੀ ਢਿੱਲੋਂ ਜੀ ਝੂਠ ਬੋਲਦੇ ਆ, ਇਹ ਹੁਣ ਪਹਿਚਾਣ ਕਰਨ ਤੇ ਟਾਈਮ ਲੱਗੂਗਾ। ਹੁਣ ਕੱਲ੍ਹ ਸੁਖਬੀਰ ਬਾਦਲ ਜੀ ਦੀ ਸ਼ਾਮੀ ਇੰਟਰਵਿਊ ਹੋਈ ਹੈ, ਅੱਜ ਡਿੰਪੀ ਢਿੱਲੋਂ ਦੀ ਇੰਟਰਵਿਊ ਕਰਨਗੇ। ਤੇ ਪੱਤਰਕਾਰ ਆ ਜਿਹੜੇ ਇਹ ਸੀਖਾਂ ਦੀ ਡੱਬੀ ਨਾਲ ਹੀ ਰੱਖਦੇ ਆ, ਕਿਉਂਕਿ ਅੱਜ ਤੱਕ ਸੀਖਾਂ ਦੀ ਡੱਬੀ ਮਹਿੰਗੀ ਨਹੀਂ ਹੋਈ, ਹੋਰ ਜਿੰਨੀ ਮਹਿੰਗਾਈ ਹੋ ਗਈ ਸੀਖਾਂ ਦੀ ਡੱਬੀ ਉਹੀ 1-2 ਰੁਪਏ ਦੀ ਹੈ, ਕਿਉਂਕਿ ਅੱਗ ਲਾਉਣ ਵਾਲੀਆਂ ਚੀਜ਼ਾਂ ਦੀ ਕਦੇ ਮਹਿੰਗਾਈ ਨਹੀਂ ਹੁੰਦੀ। ਪੱਤਰਕਾਰ ਨਾਲ ਸੀਖਾਂ ਦੀ ਡੱਬੀ ਲੈ ਕੇ ਆਉਂਦੇ ਆ, ਜਦੋਂ ਵੀਡੀਓ ਬਣ ਜਾਂਦੀ ਹੈ ਫਿਰ ਨਾਲ ਬਰੂਦ ਦਾ ਕੰਮ ਕਰਦੇ ਆ, ਉਹਦੇ ਵਿੱਚ ਇਹੋ ਜਿਹਾ ਬਰੂਦ ਭਰ ਦਿੰਦੇ ਆ ਕਿ ਲੋਕਾਂ ਵਿੱਚ ਬੜੀ ਕੁੜੱਤਣ ਪੈਦਾ ਹੋ ਜਾਂਦੀ ਹੈ। ਪਰ ਵੀਰੋ ਇਹ ਸਾਰੇ ਲੀਡਰ ਇੱਕ ਹੈ ਵਿੱਚੋਂ, ਹਰ ਚੀਜ਼ ਦੀ ਲੌਬੀ ਹੁੰਦੀ ਹੈ, ਜਿਵੇਂ ਆਈਪੀਐਸ ਦੀ ਲੌਬੀ ਹੈ, ਲੌਬੀ ਨਾਲ ਖੜਦੀ ਹੈ, ਚਾਹੇ ਚੰਗਾ ਚਾਹੇ ਮਾੜਾ, ਚਾਹੇ ਉਹਨੇ ਕਰਪਸ਼ਨ ਕੀਤੀ ਹੈ, ਚਾਹੇ ਝੂਠਾ ਕੇਸ ਪੈ ਗਿਆ ਸੱਚਾ ਪੈ ਗਿਆ। ਆਈਏਐਸ ਲੌਬੀ ਹੈ, ਆਈਆਰਐਸ ਦੀ ਲੌਬੀ, ਆਈਐਫਐਸ ਦੀ ਲੌਬੀ ਹੈ, ਪੀਸੀਐਸ ਦੀ ਲੌਬੀ ਹੈ, ਲੀਡਰਾਂ ਦੀ ਵੀ ਲੌਬੀ ਹੈ, ਈਵਨ ਕਿ ਭਈਏ ਜਿਹੜੇ ਬਿਹਾਰ ਚ ਹੁੰਦੇ ਉਹਨਾਂ ਦੀ ਵੀ ਯੂਨੀਅਨ ਹੈ। ਪਰ ਸਾਡੇ ਵੋਟਰਾਂ ਦੀ ਕੋਈ ਲੌਬੀ ਨਹੀਂ, ਕੋਈ ਯੂਨੀਅਨ ਨਹੀਂ। ਜਿਹਦਾ ਜੀ ਕਰਦਾ 5 ਮਿੰਟਾਂ 'ਚ ਕੁੜਤਾ ਪਜਾਮਾ ਬਦਲ ਕੇ ਤੇ ਨਾਲ ਦੀ ਨਾਲ ਰੰਗ ਪੱਗ ਦਾ ਲੈ ਕੇ ਨਵਾਂ 7 ਮੀਟਰ ਦੀ ਬੰਨ੍ਹ ਕੇ ਸਰੋਪਾ ਲੈ ਕੇ ਨਾਲ ਦੀ ਨਾਲ ਪਾਰਟੀ 'ਚ ਰਲ ਜਾਣਾ। ਜਿੰਨਾ ਚਿਰ ਤੁਹਾਡੀ ਲੌਬੀ ਨਹੀਂ, ਜਿੰਨਾ ਤੁਸੀਂ ਇੱਕ ਮੁੱਠਤਾ ਨਹੀਂ ਹੁੰਦੇ, ਓਨਾ ਤੇ ਚਿਰ ਤੁਸੀਂ ਤਰੱਕੀ ਦੇ ਰਾਹ ਵੱਲ ਜਾ ਨਹੀਂ ਸਕਦੇ ਤੇ ਨਾ ਸਾਡਾ ਪੰਜਾਬ ਜਾ ਸਕਦਾ ਤੇ ਨਾ ਹੀ ਸਾਡਾ ਵਿਕਾਸ ਹੋ ਸਕਦਾ। ਹੁਣ ਚਲੋ ਭਗਵੰਤ ਮਾਨ ਦੱਸਦੇ ਆ ਵੀ ਉੱਥੇ 25 ਕਰੋੜ ਰੁਪਈਆ ਉਸ ਹਲਕੇ ਨੂੰ ਦੇ ਗਏ। ਚਲੋ ਤਾਂ ਲੋਕਾਂ ਦਾ ਪੈਸਾ, ਖੂਨ ਪਸੀਨੇ ਦਾ ਪੈਸਾ ਖਜ਼ਾਨੇ 'ਚ ਜਮ੍ਹਾਂ ਹੁੰਦਾ ਹੈ। ਉਦੋਂ ਬਾਅਦ ਪਲੈਨਿੰਗ ਬੋਰਡ ਰਾਹੀਂ ਲੋਕਾਂ ਨੂੰ ਪੈਸਾ ਜਿਹੜਾ ਇਹ ਦਿੱਤਾ ਜਾਂਦਾ।
ਇਹ ਤਾਂ ਵੈਸੇ ਵੀ ਮਿਲਣਾ ਸੀਗਾ। ਠੀਕ ਹੈ, ਚਲੋ ਉਧਰੋਂ ਦਾ ਝੁਕਾਅ ਹੋ ਗਿਆ, ਉਹ ਡਿੰਪੀ ਢਿੱਲੋਂ ਨੂੰ ਰਲਾ ਲਿਆ, ਇੰਨੀ ਗ੍ਰਾਂਟ ਦੇ ਗਏ। ਹੁਣ ਲੋਕਾਂ 'ਚ ਤਾਂ ਇਹ ਸੰਦੇਸ਼ ਜਾਊਗਾ ਨਾ ਵੀ ਡਿੰਪੀ ਢਿੱਲੋਂ ਨੇ ਲਈ ਹੈ। ਚਲੋ ਉਹਨਾਂ ਨੇ ਕੰਮ ਜ਼ਰੂਰ ਗਿਣਾਏ ਆ ਵੀ ਆਹ ਆਹ ਰਹਿੰਦੇ ਆ ਜੀ, ਇੱਥੇ ਪਾਣੀ ਹੈ, ਸੀਵਰੇਜ ਦਾ ਹੋਰ ਹੈ। ਸੋ ਜਿਹੜੀ ਵੀਡੀਓ ਬਣਾਉਣ ਦਾ ਮੰਤਵ ਇਹ ਸੀ ਕਿ ਅਸੀਂ ਲੀਡਰਾਂ ਨੂੰ ਬੁੱਝ ਨਹੀਂ ਸਕਦੇ, ਅਸੀਂ ਲੀਡਰਾਂ ਨੂੰ ਕਦੇ ਬੁੱਝ ਨਹੀਂ ਸਕਦੇ, ਕਿਉਂਕਿ ਸਾਡਾ ਮਸਲਾ TRP ਤੱਕ ਹੁੰਦਾ ਹੈ, ਸਾਡਾ ਮਸਲਾ ਵਿਊਆਂ ਤੱਕ ਹੁੰਦਾ ਹੈ। ਹਰ ਬੰਦਾ ਆਪਦੀ ਤੋੜ ਮਰੋੜ ਕੇ ਉਸ ਹਿਸਾਬ ਨਾਲ ਖਬਰ ਆ ਜਿਹੜੀ ਪੇਸ਼ ਕਰਦਾ। ਪਰ ਸੱਚਾਈ ਇਹ ਹੈ ਕਿ ਸੱਚੀ ਸੁੱਚੀ ਖਬਰ ਲਾਉਣੀ ਚਾਹੀਦੀ ਹੈ ਤੇ ਪੱਤਰਕਾਰ ਸਾਹਿਬਾਨਾਂ ਨੂੰ ਵਾਚ ਕਰਨਾ ਚਾਹੀਦਾ ਵੀ ਦੋਨਾਂ ਦੀ ਇੰਟਰਵਿਊ ਲਈ ਸੀ ਯਾਰ, ਅਸਲ ਵਿੱਚ ਕੀ ਹੈ, ਇਹ ਬੰਦਾ ਝੂਠ ਬੋਲਦਾ। ਹੁਣ ਉਹ ਕਹਿੰਦਾ ਜੀ ਮੈਨੂੰ ਪਾਰਟੀ ਚੋਂ ਧੱਕੇ ਮਾਰ ਕੇ ਕੱਢਤਾ, ਉਹ ਕਹਿੰਦੇ ਜੀ ਆਪ ਭੱਜ ਕੇ ਗਿਆ। ਹੁਣ ਸੱਚਾਈ ਕੀ ਤੇ ਆਪਾਂ ਕਿਸ ਬੰਦੇ ਦੀ ਸੱਚਾਈ ਮੰਨੀਏ? ਸੋ ਇਸ ਕਰਕੇ ਜਿਹੜਾ ਹੈਗਾ ਅਕਾਲੀ ਦਲ ਹਾਸ਼ੀਏ ਤੇ ਪਹੁੰਚ ਗਿਆ, ਇਹ ਦੁਬਾਰੇ ਰਿਵਾਈਵ ਨਹੀਂ ਹੁੰਦਾ, ਜ਼ੀਰੋ ਹੋ ਗਿਆ। ਕੇਰਾਂ ਹੁਣ ਸਾਰੇ ਲੋਕ ਭੱਜਣਗੇ, ਨਵੀਂ ਪਨੀਰੀ ਫੇਰ ਆਊਗੀ ਜੇ ਇਹ ਅਕਾਲੀ ਦਲ ਦੇ ਪ੍ਰਧਾਨ ਨੂੰ ਬਦਲਦੇ ਆ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।